ਠੀਕ ਹੈ ਬੇਬੇ, ਹੁਣ ਅੱਗੇ ਨਾਲੋਂ ਤਕੜੀ ਆ। ਅੱਜ ਗੁਰੂ ਨੇ ਮਿਹਰ ਕੀਤੀ, ਸਾਡੀ ਡਿਊਟੀ ਲਾਈ। ਅੱਜ ਮਾਂ ਬਹੁਤ ਠੀਕ ਆ ਪਹਿਲਾਂ ਨਾਲੋਂ। ਮਾਤਾ ਜੀ ਦੀ ਪੂਰੀ ਬਾਡੀ ਗਲੀ ਹੋਈ ਆ, ਸਰੀਰ ਸਾਰਾ ਸਕਿਨ ਪ੍ਰੋਬਲਮ ਹੋ ਗਈ, ਕੋਈ ਪਤਾ ਨਹੀਂ ਇੰਨੀ ਦਰਦ, ਇੰਨੀ ਤਕਲੀਫ ਮਾਤਾ ਕਿਵੇਂ ਝੱਲੀ ਜਾਂਦੀ ਸੀ ਵਿਚਾਰੀ। 1.5 ਸਾਲ ਹੋ ਗਿਆ, ਘਰ 'ਚ ਗਰੀਬੀ ਇੰਨੀ ਆ ਵੀ ਰੋਟੀ ਮਸਾਂ ਪੱਕਦੀ ਹੈ, ਕਮਾਈ ਦਾ ਤਾਂ ਕੋਈ ਸਾਧਨ ਨਹੀਂ। ਦੋਨੇ ਬਜ਼ੁਰਗ ਹੀ ਨੇ ਘਰੇ, ਬਾਪੂ ਤੇ ਬੇਬੇ, ਬੱਚਾ ਕੋਈ ਹੈ ਨਹੀਂ ਤੇ ਕੋਈ ਹੋਰ ਹੈ ਨਹੀਂ ਜਿਹੜਾ ਇੰਨੇ ਜੋਗਾ ਹੋਵੇ ਉਹਨਾਂ ਦੀ ਬਾਂਹ ਫੜ ਸਕੇ। ਦੇਸੀ ਦਵਾਈ ਦਵੂਈ ਇੱਧਰੋਂ ਉੱਧਰੋਂ ਕਰਕੇ ਲਈ, ਉਹਦੇ ਨਾਲ ਸਾਰਦੇ ਸੀ, ਪਰ ਹਾਲਾਤ ਬਦ ਤੋਂ ਬਦਤਰ ਹੁੰਦੇ ਜਾਂਦੇ ਸੀ। ਪੂਰਾ ਸਰੀਰ ਪਿੱਛਿਓਂ ਬੈਕ ਸਾਈਡ ਸਾਰੀ ਗਲ ਗਈ ਸੀ ਮਾਤਾ ਦੀ। ਠੀਕ ਹੈ ਬੇਬੇ, ਹੁਣ ਅੱਗੇ ਨਾਲੋਂ ਤਕੜੀ ਆ।
ਹਾਂ, ਠੀਕ ਹੈ ਪੁੱਤ।
ਚਲੋ ਕੋਈ ਨਾ, waheguru ਮਿਹਰ ਕਰੇ, ਮੇਰੀ ਮਾਂ ਨੂੰ ਤੰਦਰੁਸਤੀਆਂ ਬਖਸ਼ੇ।
ਬਹੁਤ।
ਮਨਜੀਤ ਕੌਰ ਬੇਬੇ ਤੁਹਾਡਾ ਨਾਂ?
ਹਾਂਜੀ।
ਬਾਬਾ ਸਿੰਘ ਕਿੱਥੇ ਆ?
ਉਹ ਇੱਧਰ ਹੀ ਆ, ਸੇਵਾ ਕਰਾਉਂਦੇ ਆ।
ਸੇਵਾ ਕਰਾਉਂਦੇ, ਠੀਕ।
ਬਹੁਤ ਠੀਕ ਨੇ ਹੁਣ, ਰੀਜ਼ਨ ਸਾਰੇ ਠੀਕ ਹੋ ਗਏ ਨੇ, ਠੀਕ ਨੇ।
ਬਹੁਤ ਠੀਕ ਆ ਹੁੰਦਾ ਨਾ।
ਇੱਕ ਪਰ ਢੱਡ 'ਚ ਮੇਰੇ ਗੰਢਾਂ ਤੇ ਆ ਪੱਟ ਸੜਦਾ ਰਹਿੰਦਾ ਬਹੁਤ ਜ਼ਿਆਦਾ।
ਕੋਈ ਨਾ ਮਾਂ, ਥੋੜੇ ਕੁ ਦਿਨ ਹੋਰ ਲੱਗਣਗੇ, ਸਭ ਠੀਕ ਹੋ ਜਾਊ। ਠੀਕ ਆ ਮਾਂ?
ਠੀਕ ਹੈ ਪੁੱਤ, ਜਿਉਂਦੇ ਵਸਦੇ ਰਹੋ।
ਕੋਈ ਨਾ ਮਾਂ, ਕੋਈ ਨਾ, waheguru ਮਿਹਰ ਕਰ।
ਮਾਲਕ ਤੇਰੇ ਪਰਿਵਾਰ ਨੂੰ ਤੰਦਰੁਸਤੀ ਰੱਖੇ ਮਹਾਰਾਜ ਪੁੱਤ।
ਧੰਨਵਾਦ ਮਾਂ।
ਜਿਉਂਦੇ ਵਸਦੇ ਰਹੋ, ਜਿਨ੍ਹਾਂ ਨੇ ਸਾਨੂੰ ਜੀਵਨ ਦਾਨ ਦੇ ਦਿੱਤਾ।
waheguru ਕਰਨ ਵਾਲੇ ਮਾਂ, ਕੌਣ ਅਸੀਂ ਕਰਨ ਵਾਲੇ।
ਕੋਈ ਨਹੀਂ ਪੁੱਤ।
ਮਾਤਾ ਜੀ ਨੂੰ ਸਕਿਨ ਦੀ ਪ੍ਰੋਬਲਮ ਆ ਗਈ ਸੀ। ਘਰ ਦੇ ਵਿੱਚ ਮਾਤਾ ਜੀ ਪਏ ਸੀ, ਇਹਨਾਂ ਦੇ ਹਸਬੈਂਡ ਬਾਪੂ ਬਾਬਾ ਸਿੰਘ ਜੀ ਤੇ ਇਹ ਦੋਨੋਂ ਹੀ ਸੀ ਨਾ, ਬੱਚਾ ਹੈ ਨਹੀਂ ਕੋਈ ਵੀ। ਤੇ ਕਿਹੜਾ ਪੁੱਛਦਾ ਭਾਈ ਅੱਜ ਕੱਲ੍ਹ ਫਿਰ, ਨਾ ਕੋਈ ਭੈਣ, ਨਾ ਕੋਈ ਭਰਾ, ਨਾ ਕੋਈ ਦਰਾਣੀ, ਨਾ ਕੋਈ ਜਠਾਣੀ, ਨਾ ਕੋਈ ਨਾਨਕੇ, ਨਾ ਕੋਈ ਦਾਦਕੇ। ਉਸ ਗੁਰੂ ਨੇ ਮਿਹਰ ਕੀਤੀ, ਸਾਡੀ ਡਿਊਟੀ ਲਾਈ। ਅੱਜ ਮਾਂ ਬਹੁਤ ਠੀਕ ਆ ਪਹਿਲਾਂ ਨਾਲੋਂ, ਬਹੁਤ ਠੀਕ ਆ। ਕਰਿਓ ਅਰਦਾਸ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।